ਗੱਲ ਨਹੀਂ, ਅਸੀਂ ਏਡੇ ਵੀ ਸ਼ਦਾਈ ਨਹੀਂ ਗੇ ਵੀ ਸਾਨੂੰ ਕੁਛ ਪਤਾ ਨਹੀਂ ਲੱਗਦਾ। ਪੈਸੇ ਲਿਆ ਕੇ ਤੇ ਉਹਨੂੰ ਫੜਾਤੇ ਆ।
ਤੂੰ ਮੈਨੂੰ ਪੁੱਛਦੀ ਤੇ ਸਹੀ, ਤੂੰ ਉਹਦੇ ਕੋਲ ਖੋਏ ਕਿਉਂ ਆ?
ਕੱਟ ਲਈ, ਦੇਖਦੇ ਕੱਟ ਲਈ।
ਤੁਹਾਡੇ ਤੋਂ ਸੀਨ ਵਾ ਸ਼ੁਰੂ।
ਨਹੀਂ, ਉਹ ਜਾਣ ਕੇ ਕੰਡਿਆ ਵਾ।
ਕੀ 3 2 1 ਸਟਾਰਟ ਵਾ।
ਰਮਨ, ਜਿੱਦਾਂ ਪੈਸੇ ਖੋਏ ਆ ਨਾ, ਉਦਾਂ ਹੀ ਵਾਪਸ ਫੜਾ ਦੇ ਜੋਬਨ ਨੂੰ।
ਕੀ ਗੱਲ ਆ, ਮੈਨੂੰ ਲੋੜ?
ਜੋਬਨ ਨੂੰ, ਜੋਬਨ
ਨਿਕਲ ਗਏ ਮੂੰਹ ਚ, ਜਿਮ ਵਾਲੇ ਦਾ ਨਾਮ ਲੈ ਲਿਆ।
ਮੰਮਾ ਦਾ ਨਾਂ ਮੇਰੀ ਹੈਲੋ।
ਕੋਚ ਵਾ ਨਾ। ਭੈਣ ਜੀ ਬੋਲਿਓ, ਹੈਲੋ।
Hello, hello.
ਜੇ ਭਾਜੀ ਤੁਹਾਨੂੰ ਕੋਈ ਕੰਮ ਹੈਗਾ ਤੇ ਦੱਸ।
ਹੈਲੋ।
Hello, hello. Raman, ਜਿੱਦਾਂ ਪੈਸੇ ਖੋਏ ਆ ਨਾ, ਉਦਾਂ ਹੀ ਉਹਨੂੰ ਫੜਾ ਦੇ। ਖੋਏ ਹੀ ਲੈ। ਰਮਨ, ਜਿੱਦਾਂ ਪੈਸੇ ਫੜੇ ਆ ਨਾ, ਉਦਾਂ ਜੋਬਨ ਨੂੰ ਫੜਾ ਦੇ।
ਕਿਹੜੀ ਗੱਲੋਂ ਫੜਾ ਦਾਂ?
ਤੈਨੂੰ ਮੈਂ ਕਿਹਾ ਨਾ, ਫੜਾ ਦੇ ਉਹਨੂੰ ਪੈਸੇ।
ਮੈਨੂੰ ਨਹੀਂ ਲੋੜ ਹੈਗੀ ਵਿਆਹ ਦੇ ਵਿੱਚ ਪੈਸੇ ਵਰਤਣ ਦੀ।
ਲੋੜ ਆ ਫਿਰ ਦੇ ਦੂੰਗਾ ਤੈਨੂੰ, ਉਹਨੂੰ ਫੜਾ ਪੈਸੇ।
ਲੈ ਵੇ ਫੜ, ਪਵਾੜੇ ਦੀਏ ਜੜੇ।
ਜਾ ਮੇਰਾ ਪੁੱਤ ਨਾ ਅੰਦਰ ਰੱਖ ਲਾ। ਰਮਨ, ਇੱਥੇ ਬਹਿ ਜਾ ਮੇਰੇ ਲਾਗੇ।
2 1।
ਰਮਨ, ਬਹਿ ਜਾ ਇੱਥੇ ਮੇਰੇ ਲਾਗੇ।
ਹਾਂਜੀ ਦੱਸੋ, ਹੁਣ ਕਿਹੜੀ ਗੱਲ ਰਹਿ ਗਈ ਸੀ? ਕੀ ਫਿਰੂੰਗੀ ਵੇ ਦਈਂ 500, ਵੇ ਦਈਂ 200, ਮੇਰੇ ਕੋਲ ਨਹੀਂ ਇਹ ਕੰਮ ਹੁੰਦੇ।
ਉਹ ਤੂੰ ਮੇਰੇ ਕੋਲ ਲੈਣੇ ਕਿ ਉਹਦੇ ਕੋਲ ਲੈਣੇ ਆ? ਤੂੰ ਮੇਰੇ ਕੋਲ ਲੈਣੇ ਆ।
ਨਹੀਂ, ਤੁਹਾਡੇ ਕੋਲ।
2 1।
ਹੁਣੇ ਮੈਨੂੰ ਦਿਓ, ਮੈਂ ਉੱਥੇ ਨਹੀਂ ਮੰਗਣੇ ਤੁਹਾਡੇ ਕੋਲ, ਮੈਂ ਘਰੋਂ ਤੁਹਾਡੇ ਕੋਲ ਪੈਸੇ ਲੈ ਕੇ ਫੇਰ ਜਾਣਾ ਵਾ।
ਓ ਰਮਨ, ਮੇਰੀ ਗੱਲ ਸੁਣ, ਸਗਨ ਤੇ ਕੱਲ ਨੂੰ ਆ।
ਜੋ ਬਣੇ ਇਦਾਂ, ਜੋ ਬਣੇ ਇਦਾਂ, ਅਸੀਂ ਤਾਂ ਤੁਹਾਨੂੰ ਦੇਖਦੀਆਂ ਹੀ ਨਹੀਂ ਆ।
ਰਮਨ, ਉਹਨੂੰ ਮੈਂ ਛੋਟੇ ਜਿਹੇ ਹੁੰਦੇ ਨੂੰ ਲਿਆਂਦਾ।
1।
ਰਮਨ, ਤੈਨੂੰ ਪਤਾ ਨਹੀਂ ਇਸ ਗੱਲ ਦਾ, ਉਹਨੂੰ ਮੈਂ ਛੋਟੇ ਹੁੰਦੇ ਨੂੰ ਪਾਲਿਆ ਵਾ, ਉਹਨੂੰ ਹੁਣ ਮੈਂ ਕਿੱਦਾਂ ਪਛਾਣ ਕਰਦਾ ਦੱਸ? ਜਿਹੜੀ ਇਹ ਗੱਲ ਜਨਾਨੀ ਨੂੰ ਕਹਿਣੀ ਆ ਨਾ, ਇਹ ਗੱਲ ਗਲਤ ਆ, ਖਾ ਲੈਣ ਦੇ ਮੈਨੂੰ।
3 2 1, 3 2 1।
ਚਲੋ, ਜਿਹੜੀ ਗੱਲ ਮੈਂ ਰਮਨ ਨੂੰ ਕਹਿਣੀ ਆ ਨਾ ਵੀ ਆ ਨਾ ਚੁੱਪ ਕਰ ਜਾਂ ਨਾ ਕਰ।
ਕਿੱਥੋਂ ਨਹਿਰ? ਜੱਗ ਮਾਰੋ ਇਹਦੇ, ਜੱਗ ਮਾਰੋ।
ਚੱਲ।
ਅੰਦਰ ਮਾਈਕ ਲੱਗਾ।
ਚੱਲ ਯਾਰ।
ਨਹੀਂ, ਨਹਿਰ ਕਿੱਥੋਂ?
ਜਿਹੜੀ ਗੱਲ ਮੈਂ ਰਮਨ ਨੂੰ ਕਹਿਣੀ ਆ, ਇਹਨੇ ਮੰਨਣੀ ਤੇ ਹੈ ਨਹੀਂ ਆ। ਆ ਵਿਆਹ ਲੰਘਦਾ ਨਾ, ਫੇਰ ਇਹਦੇ ਨਾਲ ਗੱਲ ਕਰਦਾ। ਇਦਾਂ ਨੇ ਨਹੀਂ ਹਟਣਾ।
3 2 1। ਡੈਡੀ ਨੇ ਪੈਸੇ ਤੇ ਮੈਨੂੰ ਫੜਾਤੇ ਆ, ਜ਼ਿੰਮੇਵਾਰੀ ਬੜੀ ਵੱਡੀ ਆ। ਤੇ ਜੇ ਮੰਨ ਲਓ 1 ਰੁਪਈਆ ਵੀ ਗਾਂਹ ਪਿਛਾਂਹ ਹੋ ਗਿਆ ਨਾ, ਡੈਡੀ ਨੇ ਤੇ ਜੇ ਬੋਲਣਾ ਬੋਲਣਾ ਵਾ, ਮੰਮੀ ਨੇ ਨਹੀਂ ਹਟਣਾ। ਬੋਲਿਓ ਕੁਛ।
Hello, hello.
1।
ਸਮਾਨ ਤੇ ਸਾਰਾ ਆ ਹੀ ਗਿਆ ਵਾ। ਰੁਪਿੰਦਰ ਨੂੰ ਕਹਿੰਦੀ ਆ ਵੀ ਥਾਂ ਥਾਂ ਹੀ ਰੱਖ ਲਾ।
ਦੀਦੀ, ਤੁਸੀਂ ਇਕੱਲੇ ਹੀ ਕਰਨ ਦੇ ਜੇ? ਪਾ ਲਿਆ ਸਾਰਾ ਸਮਾਨ?
ਸਮਾਨ ਪੈ ਗਿਆ ਆ ਸਾਰਾ।
ਤੇ ਲਿਆਓ, ਮੈਂ ਚੁਕਾ ਦਿੰਨੀ ਨਾਲ।
ਨਹੀਂ ਨਹੀਂ, ਰਹਿਣ ਦੇ ਤੂੰ, ਕਰ ਲੂੰ ਮੈਂ ਆਪੇ, ਚੁੱਕ ਲੂੰਗੀ।
Hello, hello.
Hello, hello.
Hello ਭਾਜੀ, ਬਲਜੀਤ ਸਿੰਘ ਜੀ।
ਹਾਂਜੀ, ਬੋਲੋ।
ਹਾਂਜੀ ਸੁਖਜਿੰਦਰ ਸਿੰਘ ਜੀ, ਹੋਰ ਸਾਡੇ ਲਾਇਕ ਕੋਈ ਸੇਵਾ ਹੋਊ ਤਾਂ ਵੀ ਦੱਸਿਓ।
ਠੀਕ ਆ।
ਸ਼ਰਮਾਉਣਾ ਨਹੀਂ ਕਿਸੇ ਗੱਲੋਂ, ਭਰਾਵਾਂ ਦੇ ਨਾਲ ਕੋਈ ਨਹੀਂ ਪੜਦਾ ਹੁੰਦਾ।
ਨਹੀਂ ਨਹੀਂ ਨਹੀਂ, ਤੁਸੀਂ ਤੇ ਆਪਣੇ ਵੱਡੇ ਭਰਾ ਜੇ।
<laughs> ਠੀਕ ਹੈ।
ਤਾਂ ਹੀ ਤੇ ਤੁਹਾਨੂੰ ਸਾਰੀ ਗੱਲ ਦੱਸੀ ਸੀ ਵੀ ਆਹ ਗੱਲ।
ਹੋਰ ਸੁਣਾਓ, ਸਭ ਠੀਕ ਹੈ?
ਬਸ ਵਧੀਆ, ਹਾਂ ਠੀਕ ਠਾਕ।
ਬਾਕੀ
ਬਲਜੀਤ, ਕੱਲ ਨੂੰ ਆ ਸਗਨ।
ਅੱਛਾ।
ਪਹਿਲੋਂ ਅਸੀਂ ਲਾਉਣ ਜਾਣਾ ਵਾ, ਫਿਰ ਉਹਨਾਂ ਵੀ ਤੁਹਾਨੂੰ ਪਤਾ ਬੇਟੀ ਨੂੰ ਲਾਉਣ ਆਉਣਾ ਵਾ।
ਬਿਲਕੁਲ ਬਿਲਕੁਲ, ਆਉਣਾ ਉਹਨਾਂ ਨੇ।
ਤੇ ਤੁਸੀਂ ਫਿਰ ਆਉਣਾ ਜੀ ਜ਼ਰੂਰ।
ਤੇ ਇਦਾਂ ਕਰੋ ਹਾਂ ਜੇ।
ਹੁਣ ਏਦਾਂ ਕਰੋ, ਥੋੜੇ ਜਿਹੇ ਪੈਸੇ ਮੈਨੂੰ ਵੀ ਦਿਓ, ਕਿਉਂਕਿ ਮੈਂ ਵੀ ਕਿਸੇ ਭੈਣ ਭਰਾ ਨੂੰ ਤੋਰਨਾ ਵਾ।
ਕੱਢ ਲਈ।
ਮੇਰੇ
ਤੇ ਨਾ ਸਾਰੀ ਗੱਲ ਆਇਆ ਕਰੋ, ਤੇਰੇ ਭੈਣ ਭਰਾ ਨਹੀਂ ਆਏ, ਤੇਰੇ ਭੈਣ ਭਰਾ ਨਹੀਂ ਆਏ। ਮੇਰੇ ਭੈਣ ਭਰਾ ਆਉਣਗੇ। ਮੇਰੇ ਭਰਾ ਨੂੰ ਵੀ ਸਾਰਾ ਫਿਕਰ ਵਾ ਵੀ ਉਹਨੇ ਆਉਣਾ। ਮੇਰੇ ਭਰਾ ਨੂੰ ਵੀ ਸਾਰਾ ਫਿਕਰ ਵਾ, ਉਹਨੂੰ ਪਤਾ ਵਾ ਵੀ ਨਾਨਕੇ ਬਣ ਕੇ ਜਾਣਾ ਵਾ। ਸਾਡਾ ਹੀ ਆ ਜੋਬਨ ਪਿੱਛੋਂ ਲੈ ਕੇ ਆਇਆ ਵਾ। ਜੋਬਨ ਕਰਨ ਡਿਆ ਕੰਮ, ਜੋਬਨ ਕਰਨ ਡਿਆ ਕੰਮ। ਹਾਏ ਹਾਏ, ਜੋਬਨ ਨਾ ਹੋ ਗਿਆ ਤੇ ਖੁਦਾ ਹੋ ਗਿਆ।
ਸੁਣਿਓ।
ਹਾਂਜੀ।
ਇਹ ਨਾ ਮੰਮੀ ਆਉਣ ਡੇ।
ਅੱਛਾ।
ਤੇ ਤੁਸੀਂ ਜਾ ਕੇ ਫਿਰ ਉਹਨਾਂ ਨੂੰ ਲੈ ਆਓ।
1।
ਹਾਂਜੀ ਹਾਂਜੀ ਮੰਮੀ, ਠੀਕ ਆ। ਤੇ ਬਾਕੀ ਸਾਰੀਆਂ ਤਿਆਰੀਆਂ ਹੋ ਗਈਆਂ ਵਾ।
ਚੱਲ ਕੋਈ ਗੱਲ ਨਹੀਂ।
ਤੇ
ਠੀਕ ਹੈ, ਕੋਈ ਗੱਲ ਨਹੀਂ, ਮੈਂ ਮੰਮੀ ਹੁਣਾਂ ਨੇ ਮੰਮੀ ਮੰਮੀ ਉਹ ਚੱਲੇ।
ਮੰਮੀ ਮੰਮੀ।
2 1।
ਕੋਈ ਨਹੀਂ, ਮੈਂ ਲੈ ਆਉਣਾ ਫਿਰ ਮੰਮੀ ਹੁਣਾਂ ਨੂੰ।
ਨਹੀਂ, ਉਹਨੂੰ ਕਹਿਣ ਦੇ ਸੀ ਕਿ ਮੈਂ ਫੋਨ ਕਰਦੀ ਆ ਤੇ ਫਿਰ ਆ ਭੇਜ ਦਿਓ ਉਹਨੂੰ ਲੈਣ।
ਅੱਡੇ ਤੇ ਹੀ?
ਹਾਂਜੀ, ਅੱਡੇ ਤੇ ਹੀ।
ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ।
ਤੇ ਬਾਕੀ ਉਧਰ ਪੈਲਸ ਪੁਲਸ ਜਾਣਾ ਤਾਂ ਨਹੀਂ ਕਿਤੇ?
ਨਹੀਂ ਨਹੀਂ, ਸਾਰੇ ਕੰਮ ਬੇਫਿਕਰ ਹੋ ਤੂੰ, ਸਾਰੇ ਕੰਮ ਕਰ ਆਇਆ ਮੈਂ।
ਬੇਫਿਕਰ ਹੋ।
2 1।
ਤੂੰ ਬੇਫਿਕਰ ਹੋ, ਮੈਂ ਸਾਰੇ ਕੰਮ ਕਰਤੇ ਆ।
ਗੱਲ ਨਹੀਂ, ਅਸੀਂ ਏਡੇ ਵੀ ਸ਼ਦਾਈ ਨਹੀਂਗੇ ਵੀ ਸਾਨੂੰ ਕੋਈ ਪਤਾ ਨਹੀਂ ਲੱਗਦਾ। ਪੈਸੇ ਲਿਆ ਕੇ ਤੇ ਉਹਨੂੰ ਫੜਾਤੇ ਆ।
ਤੂੰ ਮੈਨੂੰ ਪੁੱਛਦੀ ਤੇ ਸਹੀ, ਤੂੰ ਉਹਦੇ ਕੋਲ ਖੋਏ ਕਿਉਂ?
ਕੱਢ ਲਈ, ਦੇਖਦੇ ਕੱਢ ਲਈ।
ਤੁਹਾਡੇ ਤੋਂ ਸੀਨ ਵਾ ਸ਼ੁਰੂ।
ਨਹੀਂ, ਉਹ ਜਾਣ ਕੇ ਕੰਡਿਆ ਵਾ।
ਚੱਲ 3 2 1 ਸਟਾਰਟ। ਕੀ 3 2 1 ਸਟਾਰਟ ਵਾ? 2 1।
ਰਮਨ, ਜਿੱਦਾਂ ਪੈਸੇ ਖੋਏ ਆ ਨਾ, ਉਦਾਂ ਹੀ ਵਾਪਸ ਫੜਾ ਦੇ ਜੋਬਨ ਨੂੰ।
ਕੀ ਗੱਲ ਆ, ਮੈਨੂੰ ਲੋੜ?
ਹਾਂ, ਗਲਤ ਹੈ, ਜੋਬਨ ਨੂੰ, ਜੋਬਨ ਨੂੰ।
ਕਿੰਨੋ ਜੰਬਨ ਨੂੰ ਥੋਮਸ ਨਿਕਲ ਗਿਆ ਮੂੰਹ ਚ, ਜਿਮ ਵਾਲੇ ਦਾ ਨਾਮ ਲੈ ਲਿਆ ਸੀ। ਥੋਮਸ ਸਾਡਾ ਕੋਚ ਵਾ ਨਾ।
ਮਮਾ ਦਾ ਨਾਂ ਮੇਰੀ।
ਕਰਾਂ। ਭੈਣ ਜੀ ਬੋਲਿਓ ਕੁਛ, ਭੈਣ ਜੀ ਬੋਲਿਓ ਹੈਲੋ।
ਹੈਲੋ।
Hello hello.
ਜੇ ਭਾਜੀ ਤੁਹਾਨੂੰ ਕੋਈ ਕੰਮ ਹੈਗਾ ਤਾਂ ਦੱਸ।
ਬੋਲਿਓ।
Hello.
Hello hello.
2 1।
Raman, ਜਿੱਦਾਂ ਪੈਸੇ ਖੋਏ ਆ ਨਾ, ਉਦਾਂ ਹੀ ਉਹਨੂੰ ਫੜਾ ਦੇ। ਖੋਏ ਹੀ ਲੈ।
ਓਏ ਕਿਆ 2 1।
ਰਮਨ, ਜਿੱਦਾਂ ਪੈਸੇ ਫੜੇ ਆ ਨਾ, ਉਦਾਂ ਜੋਬਨ ਨੂੰ ਫੜਾ ਦੇ।
ਕਿਹੜੀ ਗੱਲੋਂ ਫੜਾ ਦਾਂ?
ਤੈਨੂੰ ਮੈਂ ਕਿਹਾ ਨਾ, ਫੜਾ ਦੇ ਉਹਨੂੰ ਪੈਸੇ।
ਮੈਨੂੰ ਨਹੀਂ ਲੋੜ ਹੈਗੀ ਵਿਆਹ ਦੇ ਵਿੱਚ ਪੈਸੇ ਵਰਤਣ ਦੀ।
ਲੋੜ ਆਗਾ ਫਿਰ ਦੇ ਦੂੰਗਾ ਤੈਨੂੰ, ਉਹਨੂੰ ਫੜਾ ਪੈਸੇ।
ਲੈ ਵੇ ਫੜ ਪਵਾੜੇ ਦੀ ਜੜੇ।
ਜਾ ਮੇਰਾ ਪੁੱਤ ਨਾ ਅੰਦਰ ਰੱਖ ਲਾ। ਰਮਨ, ਇੱਥੇ ਬਹਿ ਜਾ ਮੇਰੇ ਲਾਗੇ।
2 1।
ਰਮਨ, ਬਹਿ ਜਾ ਇੱਥੇ ਮੇਰੇ ਲਾਗੇ।
ਹਾਂਜੀ ਦੱਸੋ, ਹੁਣ ਕਿਹੜੀ ਗੱਲ ਰਹਿ ਗਈ ਸੀ? ਕੀ ਫਿਰੂੰਗੀ ਵੇ ਦਈ 500, ਵੇ ਦਈ 200, ਮੇਰੇ ਕੋ ਨਹੀਂ ਇਹ ਕੰਮ ਹੁੰਦੇ।
ਉਹ ਤੂੰ ਮੇਰੇ ਕੋਲ ਲੈਣੇ ਕਿ ਉਹਦੇ ਕੋਲ ਲੈਣੇ ਆ? ਤੂੰ ਮੇਰੇ ਕੋਲ ਲੈਣੇ ਆ।
ਨਹੀਂ, ਤੁਹਾਡੇ ਕੋ।
2 1।
ਹੁਣੇ ਮੈਨੂੰ ਦੋ, ਮੈਂ ਉੱਥੇ ਨਹੀਂ ਮੰਗਣੇ ਤੁਹਾਡੇ ਕੋਲ, ਮੈਂ ਘਰੋਂ ਤੁਹਾਡੇ ਕੋਲ ਪੈਸੇ ਲੈ ਕੇ ਫੇਰ ਜਾਣਾ ਵਾ।
ਉਹ ਰਮਨ, ਮੇਰੀ ਗੱਲ ਸੁਣ, ਸਗਨ ਤੇ ਕੱਲ ਨੂੰ ਆ।
ਜੋ ਬਣੇ ਇਦਾਂ, ਜੋ ਬਣੇ ਇਦਾਂ, ਅਸੀਂ ਤਾਂ ਤੁਹਾਨੂੰ ਦੇਖਦੀਆਂ ਹੀ ਨਹੀਂ ਆ।
ਰਮਨ, ਉਹਨੂੰ ਮੈਂ ਛੋਟੇ ਜਿਹੇ ਹੁੰਦੇ ਨੂੰ ਲਿਆਂਦਾ।
2 1।
ਰਮਨ, ਤੈਨੂੰ ਪਤਾ ਨਹੀਂ ਇਸ ਗੱਲ ਦਾ, ਉਹਨੂੰ ਮੈਂ ਛੋਟੇ ਹੁੰਦੇ ਨੂੰ ਪਾਲਿਆ ਵਾ, ਉਹਨੂੰ ਹੁਣ ਮੈਂ ਕਿੱਦਾਂ ਪਛਾਣ ਕਰਦਾ ਦੱਸ।
ਜਿਹੜੀ ਇਹ ਗੱਲ ਜਨਾਨੀ ਨੂੰ ਕਹਿਣੀ ਆ ਨਾ, ਇਹ ਗੱਲ ਗਲਤ ਆ, ਖਾ ਲਾਂ ਦੇ ਮੈਨੂੰ।
2 1 3 2 1 3 2 1 1।
ਚਲੋ, ਜਿਹੜੀ ਗੱਲ ਮੈਂ ਰਮਨ ਨੂੰ ਕਹਿਣੀ ਆ ਨਾ ਵੀ ਆ ਨਾ ਚੁੱਪ ਕਰ ਜਾਂ ਨਾ ਕਰ।
ਨਹਿਰ ਲੰਘ ਗਈ। ਕਿੱਥੋਂ ਨਹਿਰ ਲੰਘ ਗਈ ਭਰਾ? ਉਹ ਭਰਾ ਕਿੱਥੋਂ ਦੀ ਜੱਗ ਮਾਰੋ ਇਹਦੇ, ਜੱਗ ਮਾਰੋ।
ਆ ਜਿਹੜਾ ਪਿੱਛੇ ਬੋਲਦੇ ਨਹੀਂ।
ਚੱਲ।
ਅੰਦਰ ਮਾਈਕ ਲੱਗਾ।
ਚੱਲ ਯਾਰ।
ਨਹੀਂ, ਨਹਿਰ ਕਿੱਥੇ?
ਜਿਹੜੀ ਗੱਲ ਮੈਂ ਰਮਨ ਨੂੰ ਕਹਿਣੀ ਆ, ਇਹਨੇ ਮੰਨਣੀ ਤੇ ਹੈ ਨਹੀਂ ਆ। ਆ ਵਿਆਹ ਲੰਘਦਾ ਨਾ, ਫੇਰ ਇਹਦੇ ਨਾਲ ਗੱਲ ਕਰਦਾ। ਇਦਾਂ ਨੇ ਨਹੀਂ ਹਟਣਾ।
3 2 1।
<laughs>
ਡੈਡੀ ਨੇ ਪੈਸੇ ਤੇ ਮੈਨੂੰ ਫੜਾਤੇ ਆ, ਜ਼ਿੰਮੇਵਾਰੀ ਬੜੀ ਵੱਡੀ ਆ। ਤੇ ਜੇ ਮੰਨ ਲਓ 1 ਰੁਪਈਆ ਵੀ ਗਾਂਹ ਹੋ ਗਿਆ ਨਾ, ਡੈਡੀ ਨੇ ਤੇ ਜੇ ਬੋਲਣਾ ਬੋਲਣਾ ਵਾ, ਮੰਮੀ ਨੇ ਨਹੀਂ ਹਟਣਾ। ਬੋਲਿਓ ਕੁਛ।
Hello hello.
1।
ਸਮਾਨ ਤੇ ਸਾਰਾ ਆ ਹੀ ਗਿਆ ਵਾ। ਰੁਪਿੰਦਰ ਨੂੰ ਕਹਿੰਦੀ ਆ ਵੀ ਥਾਂ ਥਾਂ ਹੀ ਰੱਖ ਲਾ।
ਦੀਦੀ, ਤੁਸੀਂ ਇਕੱਲੇ ਹੀ ਕਰਨ ਦੇ ਜੇ? ਪਾ ਲਿਆ ਸਾਰਾ ਸਮਾਨ?
ਸਮਾਨ ਪੈ ਗਿਆ ਆ ਸਾਰਾ।
ਤੇ ਲਿਆਓ, ਮੈਂ ਚੁਕਾ ਦਿੰਨੀ ਨਾ।
ਨਹੀਂ ਨਹੀਂ, ਰਹਿਣ ਦੇ ਤੂੰ, ਕਰ ਲੂੰ ਮੈਂ ਆਪੇ ਚੁੱਕ ਲੂੰਗੀ।
Hello hello.
Hello hello.
Hello ਭਾਜੀ, ਬਲਜੀਤ ਸਿੰਘ ਜੀ।
ਹਾਂਜੀ, ਬੋਲੋ। ਹਾਂਜੀ, ਸੁਖਜਿੰਦਰ ਸਿੰਘ ਜੀ। ਹੋਰ ਸਾਡੇ ਲਾਇਕ ਕੋਈ ਸੇਵਾ ਹੋਊ ਤਾਂ ਵੀ ਦੱਸਿਓ।
ਠੀਕ ਆ।
ਸ਼ਰਮਾਉਣਾ ਨਹੀਂ ਕਿਸੇ ਗੱਲੋਂ, ਭਰਾਵਾਂ ਦੇ ਨਾਲ ਕੋਈ ਨਹੀਂ ਪੜਦਾ ਹੁੰਦਾ।
ਨਹੀਂ ਨਹੀਂ ਨਹੀਂ, ਤੁਸੀਂ ਤਾਂ ਆਪਣੇ ਵੱਡੇ ਭਰਾ ਜੇ।
<laughs> ਠੀਕ ਹੋਰ ਸੁਣਾਓ, ਸਭ ਠੀਕ ਹੈ?
ਤਾਂ ਹੀ ਤੇ ਤੁਹਾਨੂੰ ਸਾਰੀ ਗੱਲ ਦੱਸੀ ਸੀ। ਵੀ ਆਹ ਗੱਲ ਬਸ ਵਧੀਆ। ਹਾਂ, ਠੀਕ ਠਾਕ।
ਬਾਕੀ
ਬਲਜੀਤ, ਕੱਲ ਨੂੰ ਆ ਸਗਨ।
ਅੱਛਾ।
ਪਹਿਲੋਂ ਅਸੀਂ ਲਾਉਣ ਜਾਣਾ ਵਾ, ਫਿਰ ਉਹਨਾਂ ਵੀ ਤੁਹਾਨੂੰ ਪਤਾ ਬੇਟੀ ਨੂੰ ਲਾਉਣ ਆਉਣਾ ਵਾ।
ਬਿਲਕੁਲ ਬਿਲਕੁਲ, ਆਉਣਾ ਉਹਨਾਂ ਨੇ।
ਤੇ ਤੁਸੀਂ ਫਿਰ ਆਉਣਾ ਜੀ ਜ਼ਰੂਰ।
ਤੇ ਇਦਾਂ ਕਰੋ ਹਾਂ ਜੇ।
ਹੁਣ ਏਦਾਂ ਕਰੋ, ਥੋੜੇ ਜਿਹੇ ਪੈਸੇ ਮੈਨੂੰ ਵੀ ਦਿਓ, ਕਿਉਂਕਿ ਮੈਂ ਵੀ ਕਿਸੇ ਭੈਣ ਭਰਾ ਨੂੰ ਤੋਰਨਾ ਵਾ।
ਮੇਰੇ
ਤੇ ਨਾ ਸਾਰੀ ਗੱਲ ਆਇਆ ਕਰੋ, ਤੇਰੇ ਭੈਣ ਭਰਾ ਨਹੀਂ ਆਏ, ਤੇਰੇ ਭੈਣ ਭਰਾ ਨਹੀਂ ਆਏ। ਮੇਰੇ ਭੈਣ ਭਰਾ ਆਉਣਗੇ। ਮੇਰੇ ਭਰਾ ਨੂੰ ਵੀ ਸਾਰਾ ਫਿਕਰ ਵਾ ਵੀ ਉਹਨੇ ਆਉਣਾ। ਮੇਰੇ ਭਰਾ ਨੂੰ ਵੀ ਸਾਰਾ ਫਿਕਰ ਵਾ, ਉਹਨੂੰ ਪਤਾ ਵਾ ਵੀ ਨਾਨਕੇ ਬਣ ਕੇ ਜਾਣਾ ਵਾ। ਸਾਡਾ ਹੀ ਆ ਜੋਬਨ ਪਿੱਛੋਂ ਲੈ ਕੇ ਆਇਆ ਵਾ। ਜੋਬਨ ਕਰਨ ਡਿਆ ਕੰਮ, ਜੋਬਨ ਕਰਨ ਡਿਆ ਕੰਮ। ਹਾਏ ਹਾਏ, ਜੋਬਨ ਨਾ ਹੋ ਗਿਆ ਤੇ ਖੁਦਾ ਹੋ ਗਿਆ।
ਸੁਣਿਓ।
ਹਾਂਜੀ।
ਇਹ ਨਾ ਮੰਮੀ ਆਉਣ ਡੇ।
ਅੱਛਾ।
ਤੇ ਤੁਸੀਂ ਜਾ ਕੇ ਫਿਰ ਉਹਨਾਂ ਨੂੰ ਲੈ ਆਓ।
1।
ਹਾਂਜੀ ਹਾਂਜੀ ਮੰਮੀ, ਠੀਕ ਆ। ਤੇ ਬਾਕੀ ਸਾਰੀਆਂ ਤਿਆਰੀਆਂ ਹੋ ਗਈਆਂ ਵਾ।
ਚੱਲ ਕੋਈ ਗੱਲ ਨਹੀਂ। ਠੀਕ ਹੈ, ਕੋਈ ਗੱਲ ਨਹੀਂ, ਮੈਂ ਮੰਮੀ ਉਹਨਾਂ ਨੇ ਮੰਮੀ ਮੰਮੀ
ਮੰਮੀ।
ਕੋਈ ਨਹੀਂ, ਮੈਂ ਲੈ ਆਉਣਾ ਫਿਰ ਮੰਮੀ ਉਹਨਾਂ ਨੂੰ।
ਨਹੀਂ, ਉਹਨੂੰ ਕਹਿੰਦੇ ਸੀ ਕਿ ਮੈਂ ਫੋਨ ਕਰਦੀ ਆ ਤੇ ਫਿਰ ਆ ਭੇਜ ਦਿਓ ਉਹਨੂੰ ਲੈਣ।
ਅੱਡੇ ਤੇ ਹੀ?
ਹਾਂਜੀ, ਅੱਡੇ ਤੇ ਹੀ।
ਠੀਕ ਹੈ ਠੀਕ ਹੈ, ਕੋਈ ਗੱਲ
ਤੇ ਬਾਕੀ ਉਧਰ ਪੈਲਸ ਪੁਲਸ ਜਾਣਾ ਤਾਂ ਨਹੀਂ ਕਿਤੇ?
ਨਹੀਂ ਨਹੀਂ, ਸਾਰੇ ਕੰਮ ਬੇਫਿਕਰ ਹੋ ਤੂੰ, ਸਾਰੇ ਕੰਮ ਕਰ ਆਇਆ ਮੈਂ।
ਬੇਫਿਕਰ ਹੋ।
2 1।
ਤੂੰ ਬੇਫਿਕਰ ਹੋ, ਮੈਂ ਸਾਰੇ ਕੰਮ ਕਰਤੇ ਆ।